ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਜਪਹਰ ਵੈਲਫੇਅਰ ਸੋਸਾਇਟੀ ਡਾਕਟਰ ਗੁਰਿੰਦਰਜੀਤ ਸਿੰਘ ਮਿੰਕੂ ਜਵੰਦਾ ਦੀ ਸਾਰੀ ਟੀਮ ਵੱਲੋਂ ਪਿੰਡ ਅਕੋਈ ਸਾਹਿਬ ਦੇ ਡੇਂਗੂ ਰੋਕਥਾਮ ਦੇ ਲਈ ਸਾਰੇ ਪਿੰਡ ਵਿੱਚ ਘਰ ਘਰ ਜਾ ਕੇ ਫੋਗ ਮਸ਼ੀਨ ਰਾਹੀਂ, ਤਸਵੀਰਾਂ ਵੀ ਦੇਖ ਸਕਦੇ ਹੋ, ਫੋਗ ਮਸ਼ੀਨ ਰਾਹੀਂ ਸਪਰੇਹਾਂ ਕੀਤੀਆਂ ਜਾ ਰਹੀਆਂ ਹਨ, ਜਿੱਥੇ ਕਿ ਇੱਕ ਆਪਣੇ ਆਪ ਦੇ ਬਹੁਤ ਵਧੀਆ ਉੱਦਮ ਕਦਮ ਹੈ। ਕਿਉਂਕਿ ਗੱਲ ਕਰੀਏ ਜਪਹਰ ਵੈਲਫੇਅਰ ਸੋਸਾਇਟੀ ਵੱਲੋਂ ਪਹਿਲਾਂ ਵੀ ਜਿੱਥੇ ਸਿਲਾਈ ਸੈਂਟਰ, ਚਾਹੇ ਸੰਗਰੂਰ ਦੇ ਵਿੱਚ ਲੈਬੋਰਟਰੀ ਹੋਵੇ ਜਾਂ ਹੋਰ ਲੋਕ ਭਲਾਈ ਕੰਮ ਕੀਤੇ ਜਾ ਰਹੇ ਹਨ, ਜੋ ਕਿ ਆਪਣੇ ਆਪ ਦੇ ਵਿੱਚ ਬਹੁਤ ਹੀ ਸਰਾਹਨਾਯੋਗ ਗੱਲ ਹੈ। ਤਸਵੀਰਾਂ ਵੀ ਦੇਖ ਸਕਦੇ ਹੋ, ਕਿਉਂਕਿ ਅੱਜ ਕੱਲ੍ਹ ਚਿਕਨਗੁਨੀਆ ਵਰਗੀ ਖਤਰਨਾਕ ਭਿਆਨਕ ਬਿਮਾਰੀ ਜੋ ਫੈਲ ਚੁੱਕੀ ਹੈ, ਜਿਸ ਦੇ ਨਾਲ ਹਰੇਕ ਪਰਿਵਾਰ ਗ੍ਰਸਤ ਹੋ ਚੁੱਕਿਆ ਹੈ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਜਾਂ ਵੈਲਫੇਅਰ ਸੁਸਾਇਟੀ ਦੇ ਮੈਂਬਰ।
ਅਸੀਂ ਪਿੰਡ ਅਕੋਈ ਸਾਹਿਬ ਦੀ ਨਗਰ ਪੰਚਾਇਤ ਵੱਲੋਂ ਜਪਹਰ ਵੈਲਫੇਅਰ ਸੋਸਾਇਟੀ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਜੋ ਆਪਣੇ ਵਾਇਰਲ ਚੱਲ ਰਿਹਾ, ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਆਪਣਾ ਸਮੋਕਿੰਗ ਆ, ਇਹ ਪਿੰਡ ਦੇ ਵਿੱਚ ਪ੍ਰੋਵਾਈਡ ਕਰਵਾਈ। ਸੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਨਿੱਕੂ ਜਵੰਦਾ ਜੀ ਦਾ।
ਚਲੋ ਆਜੋ ਹੁਣ ਆਪਾਂ।